ਤੂੜੀ ਦਾ ਸੀਜ਼ਨ ਜਿਹੜਾ ਕਿ ਖਤਮ ਹੋ ਚੁੱਕਾ, ਕਿਸਾਨ ਵੀਰਾਂ ਨੇ ਤੂੜੀ ਜਿਨ੍ਹਾਂ ਨੇ ਬਣਾਉਣੀ ਸੀ ਬਣਾ ਲਈ। ਸੋ ਜਿਹੜਾ ਤੂੜੀ ਦੇ ਰੇਟ ਆ, ਜਿਹੜੇ ਕੋਟਕਪੂਰਾ ਮੰਡੀ ਦੇ ਵਿੱਚ ਅੱਜ ਤੂੜੀ ਦੀ ਬੋਲੀ ਹੋਈ ਆ, ਉਹਦੇ ਰੇਟਾਂ ਦੇ ਬਾਰੇ ਆਪਾਂ ਕਰਾਂਗੇ ਗੱਲ। ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਬਟਨ ਜ਼ਰੂਰ ਦਬਾ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਕਿਸਾਨ ਵੀਰੋ, ਜਿਹੜੇ ਤੂੜੀ ਦੇ ਰੇਟ ਆ ਉਹਨਾਂ ਵਿੱਚ ਥੋੜ੍ਹਾ ਥੋੜ੍ਹਾ ਹੁਣ ਵਾਧਾ ਹੋਇਆ, ਅੱਗੇ ਦੇ ਨਾਲੋਂ ਥੋੜ੍ਹਾ ਜਿਹਾ ਫਰਕ ਪਿਆ ਹੈਗਾ। ਸੋ 9-10 ਟਰਾਲੀਆਂ ਜਿਹੜੀਆਂ ਕੋਟਕਪੂਰਾ ਮੰਡੀ ਦੇ ਵਿੱਚ ਅੱਜ 10 ਮਈ ਨੂੰ ਪਹੁੰਚੀਆਂ। ਸੋ ਉਹਨਾਂ ਜਿਹੜਾ ਕੀ ਰੇਟ ਤੇ ਲੱਗੀਆਂ, ਉਹਨਾਂ ਬਾਰੇ ਆਪਾਂ ਕਰਾਂਗੇ ਗੱਲ, ਜਿਨ੍ਹਾਂ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜਾਲੀ ਵਾਲੀਆਂ ਟਰਾਲੀਆਂ ਦੀ ਗੱਲ ਕਰਾਂਗੇ। ਜਾਲੀ ਵਾਲੀਆਂ ਟਰਾਲੀਆਂ ਜਿਹੜੀਆਂ ਤੂੜੀ ਦੀਆਂ, ਉਹ 180 ਰੁਪਏ ਤੋਂ ਲੈ ਕੇ 235 ਤੇ 250 ਰੁਪਏ ਤੱਕ ਜਿਹੜੀ ਉਹਨਾਂ ਦੀ ਬੋਲੀ ਹੋਈ ਹੈਗੀ, ਤੂੜੀ ਵਿਕੀ ਆ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ। 180 ਰੁਪਏ ਤੋਂ ਲੈ ਕੇ ਇੱਕ 235 ਰੁਪਏ ਵਿਕੀ ਆ ਤੇ ਇੱਕ 250 ਰੁਪਈਆ ਵਿਕੀ ਹੈਗੀ। ਸੋ ਉਸ ਤੋਂ ਬਾਅਦ ਜਿਹੜੀਆਂ ਹੈਗੀਆਂ ਦੂਜੀਆਂ ਟਰਾਲੀਆਂ, ਪੰਡਾਂ ਦੇ ਵਿੱਚ ਤੂੜੀ ਹੋਈ ਸੀ, ਉਹਦੇ ਜਿਹੜਾ ਰੇਟ ਹੈਗੇ ਆ ਜੀ, ਉਹ 265 ਰੁਪਏ, 280 ਰੁਪਏ ਤੇ 200 ਜਿਹੜਾ 90 ਰੁਪਏ। ਸਭ ਤੋਂ ਵੱਧ ਜਿਹੜਾ ਰੇਟ ਰਿਹਾ ਤੂੜੀ ਦਾ, ਉਹ ਅੱਜ 290 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਤੂੜੀ ਵਿਕੀ ਆ। ਤੇ ਸਭ ਤੋਂ ਜਿਹੜਾ ਘੱਟ ਮੁੱਲ ਰਿਹਾ, ਉਹ 180 ਰੁਪਏ ਪ੍ਰਤੀ ਕੁਆਂਟਲ, ਜਿਹੜੀ ਕਿ ਜਾਲੀ ਵਾਲੀ ਟਰਾਲੀ, ਉਹ ਤੂੜੀ ਅੱਜ ਵਿਕੀ ਆ। ਕੋਟਕਪੂਰਾ ਮੰਡੀ ਦੀ ਅੱਜ ਇਹ ਜਿਹੜੀ ਹੈਗੀ ਅਪਡੇਟ ਆ। ਸੋ ਕਿਸਾਨ ਵੀਰੋ, ਥੋੜ੍ਹੇ ਥੋੜ੍ਹੇ ਜਿਹੜੇ ਰੇਟ ਆ ਉਹ ਵਧੇ ਅੱਗੇ ਨਾਲੋਂ। ਸੋ ਪਹਿਲਾਂ ਤਾਂ ਇਹ 180 ਰੁਪਏ ਜਾਂ 200 ਰੁਪਏ ਤੇ ਸਾਰੂ ਤੂੜੀ ਆ ਕੇ ਟਿਕ ਗਈ ਸੀ। ਸੋ ਹੁਣ ਜਿਹੜਾ ਇਹ 300 ਦੇ ਕਰੀਬ ਤੱਕ ਰੇਟ ਪਹੁੰਚ ਚੁੱਕੇ ਆ। ਸੋ ਬਾਕੀ ਅੱਗੇ ਦੇਖਦੇ ਆ ਵੀ ਰੇਟਾਂ ਦੇ ਵਿੱਚ ਵਾਧਾ ਹੁੰਦਾ ਜਾਂ ਨਹੀਂ ਹੁੰਦਾ। ਸੋ ਜਿਹੜੀ ਵੀ ਹੁਣ ਅੱਗੇ ਅਪਡੇਟ ਆਊਗੀ, ਉਹਦੇ ਬਾਰੇ ਆਪਾਂ ਕਰਾਂਗੇ ਫਿਰ ਗੱਲ। ਸੋ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਸ਼ੇਅਰ ਕਰ ਦਿਓ। ਸੋ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।